ਆਪ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਹੋ ਗਈ ਹੈ। ਤਾਂ ਦੱਸਦੇ ਕਿ ਸਮਰਾਲਾ ਦੇ ਵਿੱਚ ਲਗਾਏ ਗਏ ਕੈਂਪ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਪੁੱਜੇ ਨੇ। ਤਾਂ ਉੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਕਰੀਬਨ 2 ਸਾਲ ਹੋ ਗਏ ਨੇ ਤੇ ਸਰਕਾਰ ਬਣਨ ਤੋਂ ਬਾਅਦ ਹੁਣ ਸਰਕਾਰ ਦੇ ਵੱਲੋਂ ਲੋਕ ਪੱਖੀ ਫੈਸਲੇ ਲਏ ਜਾ ਰਹੇ ਨੇ। ਉਹ ਚਾਹੇ ਫ੍ਰੀ 6000 ਯੂਨਿਟਾਂ ਦੀ ਬਿਜਲੀ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ ਹੋਣ, ਮਾਨ ਸਰਕਾਰ ਦੇ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਹੈ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਦੱਸਦੇ ਕਿ ਸਰਕਾਰ ਜਿਹੜਾ ਕਿ ਸਰਕਾਰ ਦੇ ਵੱਲੋਂ ਸਰਕਾਰ ਤੁਹਾਡੇ ਦੁਆਰ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਲਗਭਗ 43 ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਸਾਰੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅਧਿਕਾਰੀ ਵੀ ਜਿਹੜੇ ਕਿ ਉਹ ਕੈਂਪ ਦੇ ਵਿੱਚ ਉਸੇ ਸਥਾਨ ਤੇ ਮੌਜੂਦ ਰਹਿਣਗੇ।
ਤੁਸੀਂ ਸਾਰੇ ਜਾਣਦੇ ਹੋ ਵੀ ਕੱਲ੍ਹ ਤੋਂ ਆਪਣੇ ਪੂਰੇ ਵਿਧਾਨ ਸਭਾ ਹਲਕੇ ਸਮਰਾਲੇ ਦੀ ਗੱਲ ਕਰੀਏ ਜਾਂ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ ਲਾਏ ਜਾ ਰਹੇ ਪਿੰਡਾਂ 'ਚ, ਤੇ ਜਿਹਦੇ ਤਹਿਤ ਅੱਜ ਸਮਰਾਲੇ ਵੀ ਕੈਂਪ ਲੱਗਿਆ। 44 ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਮੌਕੇ 'ਤੇ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ, ਤੇ ਗੱਲ ਇੱਕ ਬਹੁਤ ਵਧੀਆ ਉਪਰਾਲਾ ਤੇ ਬਹੁਤ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਸਾਰੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ, ਜਿਹੜਾ ਸਰਕਾਰ ਆਪਣੇ ਸਾਰੇ ਫਰਜ਼ ਨਿਭਾ ਰਹੀ ਹੈ, ਤੇ ਅੱਜ ਉਹਦੇ ਤਹਿਤ ਇੱਥੇ ਕੈਂਪ ਲੱਗਿਆ ਹੈਗਾ ਜੀ।
ਇਹ ਲੋਕਾਂ ਦੀ ਸੁਵਿਧਾ ਵਾਸਤੇ ਲਾਇਆ ਗਿਆ ਹੈ, ਤੁਹਾਡੀ ਸਰਕਾਰ ਤੁਹਾਡੇ ਦੂਆਰ। ਇਹ ਜਿਹੜਾ ਭਗਵੰਤ ਮਾਨ ਜੀ ਨੇ ਸ਼ੁਰੂ ਕੀਤੀ ਹੈ ਕੈਂਪ, ਲੋਕਾਂ ਦੀ ਸਮੱਸਿਆ ਵਾਸਤੇ ਸੁਣਿਆ। ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀਆਂ ਸੀ ਤੇ ਜਿਹੜੇ ਹੱਲ ਨਹੀਂ ਸੀ ਹੋ ਰਹੇ ਤੇ ਧੱਕੇ ਖਾ ਰਹੇ ਸੀ ਵਿਚਾਰੇ ਆਪਣਾ ਆਫਿਸਾਂ ਵਿੱਚ ਜਾ ਕੇ। ਇਸ ਕਰਕੇ ਭਗਵੰਤ ਮਾਨ ਜੀ ਨੇ ਫਿਰ ਇਹੀ ਗੱਲ ਕੀਤੀ ਆ ਵੀ ਹਰ ਮੁਹੱਲੇ 'ਚ, ਹਰ ਵਾਰਡ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆ ਨੂੰ ਜਿਹੜਾ ਉਹਨੂੰ ਹੱਲ ਕਰੋ ਤੇ ਪਹਿਲੀ ਰਾਤ ਦੇ ਉੱਤੇ ਲੋਕਾਂ ਦਾ ਕੰਮ ਕਰਾਓ।
ਕਿੰਨੇ ਕੁ ਪਰਸੈਂਟ ਲੋਕ ਇਹ 'ਚੋਂ ਲਾਭ ਲੈ ਰਹੇ ਨੇ?
ਇਹਦਾ ਤਕਰੀਬਨ 80 ਤੋਂ 90% ਲੋਕ ਇਸ ਦਾ ਲਾਭ ਲੈ ਰਹੇ ਆ।
ਜਿੱਦਾਂ ਪਹਿਲਾਂ ਪਿਛਲੀ ਸਰਕਾਰ ਦੇ ਸਮੇਂ ਕਰਪਸ਼ਨ ਬਹੁਤ ਚੱਲਦੀ ਸੀਗੀ, ਹੁਣ ਕਿੰਨਾ ਕੁ ਦੇਖਦੇ ਹੋ ਵੀ ਇਹਨੂੰ ਕਿੰਨਾ ਕੁ ਫਰਕ ਪਿਆ?
ਨਹੀਂ, ਬਹੁਤ ਜ਼ਿਆਦਾ ਫਰਕ ਪੈ ਚੁੱਕਾ ਵਾ। ਹਰੇਕ ਪ੍ਰਸ਼ਾਸਨ ਦੇ ਬੰਦੇ ਨੂੰ ਇਹ ਪਤਾ ਲੱਗ ਗਿਆ ਵੀ ਹੁਣ ਭਗਵੰਤ ਮਾਨ ਦੀ ਸਰਕਾਰ ਹੈਗੀ ਆ, ਜਿਹ 'ਚ ਭਗਵੰਤ ਮਾਨ ਤਾਂ ਸਖਤ ਹੈ ਹੀ ਹੈ, ਐਮਐਲਏ ਵੀ ਸਾਰੇ ਸਖਤ ਆ। ਸਾਡੇ ਸਮਰਾਲੇ ਦਾ ਐਮਐਲਏ ਵੀ ਬਹੁਤ ਇਸ ਟਾਈਮ ਇਸ ਚੀਜ਼ ਨੂੰ ਲੈ ਰਿਹਾ ਵਾ ਵੀ ਕਰਪਸ਼ਨ ਹੋਣੀ ਨਹੀਂ ਚਾਹੀਦੀ ਲੋਕਾਂ ਦੇ ਪਹਿਲੇ।
ਅੱਜ ਅਸੀਂ ਇੱਥੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਚੰਡੀਗੜ੍ਹ ਰੋਡ 'ਤੇ ਜੋ ਸਥਿਤ ਹੈ, ਉੱਥੇ ਆਏ ਹਾਂ। ਜੋ ਮਾਨ ਸਰਕਾਰ ਦਾ ਪ੍ਰੋਗਰਾਮ ਆ, ਆਪਕੀ ਸਰਕਾਰ ਆਪਕੇ ਦੁਆਰ, ਉਹਦੇ ਤਹਿਤ ਅੱਜ ਇੱਥੇ ਕੈਂਪ ਲੱਗਿਆ ਵਾ। ਹੁਣੇ ਹੁਣੇ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਜੀ ਆ ਕੇ ਇੱਥੇ ਕੈਂਪ ਦੀ ਆਪਣੀ ਨਿਗਾਹ ਦੇ ਵਿੱਚ ਦੇਖ ਕੇ ਸਾਰਾ ਕੁਛ ਵੀ ਸਹੀ ਚੱਲ ਰਿਹਾ ਵਾ, ਆ ਕੇ ਗਏ ਨੇ ਵਿਜ਼ਿਟ ਕਰਕੇ ਹੁਣੇ, ਤੇ ਦੁਬਾਰਾ ਜਿੱਥੇ ਜਿੱਥੇ ਵੀ ਕੈਂਪ ਚੱਲ ਰਹੇ ਨੇ ਪਿੰਡਾਂ ਵਿੱਚ ਵੀ, ਉਹ ਹਰ ਜਗ੍ਹਾ 'ਤੇ ਇਸ ਦੀ ਵਿਜ਼ਿਟ ਕਰ ਰਹੇ ਨੇ। ਤੇ ਅੱਜ ਦਾ ਜੋ ਇਹ ਕੈਂਪ ਆ, ਇੱਥੇ 44 ਤਰ੍ਹਾਂ ਦੀਆਂ ਸੇਵਾਵਾਂ ਜੋ ਬਿਲਕੁਲ ਮੌਕੇ 'ਤੇ ਹੀ ਨਿਪਟਾਰੇ ਕੀਤੇ ਜਾ ਰਹੇ ਨੇ। ਬਹੁਤ ਲੋਕ ਇਸ ਦਾ, ਤੁਸੀਂ ਦੇਖ ਰਹੇ ਹੋ ਪਿੱਛੇ ਕੈਮਰਾ ਘੁਮਾ ਕੇ, ਬਈ ਬਹੁਤ ਜ਼ਿਆਦਾ ਇਸ ਦਾ ਫਾਇਦਾ ਉਠਾ ਰਹੇ ਨੇ ਲੋਕ ਆ ਕੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਮਾਨ ਸਾਹਿਬ ਦੇ ਇਸ ਪ੍ਰੋਗਰਾਮ ਦੀ, ਐਮਐਲਏ ਸਾਹਿਬ ਦੇ, ਜੋ ਉਹਨਾਂ ਨੇ ਸਾਰੇ ਸਰਕਾਰੀ ਅਫਸਰ ਇੱਥੇ ਬੁਲਾ ਕੇ ਇੱਕੋ ਕਾਊਂਟਰ ਦੇ ਉੱਪਰ ਸਾਰੇ ਕੰਮ ਉੱਥੇ ਹੋ ਰਹੇ ਨੇ। ਅਲੱਗ-ਅਲੱਗ ਇੱਥੇ ਬੰਦੇ ਸਾਰੇ ਬੈਠੇ ਨੇ ਹਰੇਕ ਸਟਾਫ ਦੇ, ਤੇ ਆਪਦਾ ਜੋ ਵੀ ਲੋਕਾਂ ਦੀ ਸਮੱਸਿਆ ਆ ਰਹੀ ਆ, ਉਹ ਇੱਥੇ ਆ ਕੇ ਉਹ ਆਪਣੀ।
ਤੇ ਪਾਰਟੀ ਵੱਲੋਂ ਮੈਨੂੰ ਬਲਾਕ ਪ੍ਰਧਾਨ ਸ਼ਹਿਰ ਦੇ 8 ਵਾਰਡਾਂ ਦਾ ਬਣਾਇਆ ਹੋਇਆ ਜੀ।
ਤੇ ਅੱਜ ਮਾਨ ਸਰਕਾਰ ਵੱਲੋਂ ਜੋ ਵੀ ਇਹ ਉਪਰਾਲਾ ਕੀਤਾ ਜੀ ਕੈਂਪ ਲਗਾ ਕੇ ਲੋਕਾਂ ਦੀਆਂ ਸਹੂਲਤਾਂ ਵਾਸਤੇ, ਕਈਆਂ ਦਾ ਜਾਤੀ ਸਰਟੀਫਿਕੇਟ ਨਹੀਂ ਸੀ ਬਣਦਾ, ਜਨਮ ਸਰਟੀਫਿਕੇਟ ਨਹੀਂ ਸੀ ਬਣਦਾ, ਪੈਨਸ਼ਨ ਨਹੀਂ ਸੀ ਲੱਗਦੀ ਜੀ, ਜਿਹੜੇ ਕੰਮ ਮਤਲਬ ਨਹੀਂ ਕਦੇ ਹੋਏ ਸੀ, ਕਿਸੇ ਦਾ ਇੰਤਕਾਲ ਨਹੀਂ ਸੀ ਚੜ੍ਹਦਾ ਜੀ, ਉਹ ਅੱਜ ਸਾਰੇ ਕੰਮ ਇੱਥੇ ਹੋ ਰਹੇ ਨੇ ਜੀ। ਤੇ ਕਿਸੇ ਨੂੰ ਵੀ ਕੋਈ 5 ਲੱਖ ਵਾਲਾ ਜਿਵੇਂ ਕਾਰਡ ਹੋ ਗਿਆ ਜੀ, ਜਾਤੀ ਸਰਟੀਫਿਕੇਟ ਹੋ ਗਿਆ ਜੀ, ਉਹ ਅੱਜ ਸਾਰੇ ਲੋਕਾਂ ਦੇ ਇੱਥੇ ਬਣਨ ਲੱਗੇ ਹੋਏ ਨੇ। ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮਾਨ ਸਰਕਾਰ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ।